ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਹਾਂ, ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ? ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਇਹ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ ਤੇ ਹੁਣ ਤਾਂ ਸ਼ੁਰੂਆਤ ਹੁਣ ਤੇ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਵੀ ਬੰਦ ਕਰੋ। ਇਹ ਉਹ ਮੰਨਦੇ ਆ ਨਾ। ਬੰਦ ਹੋ ਗਈ ਨਾ ਗੱਲ?
ਓਕੇ।
ਸੇਵਾਦਾਰ।
ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੋਂ ਜਾ ਕੇ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ? ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਆ, ਅਸੀਂ ਬਾਅਦ ਚ ਗੱਲ ਕਰਦੇ।
ਆਹ ਕੌਣ ਆ? ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।